ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ ਜਾ, ਮੈਂ ਕਿਹਦੇ ਸਹਾਰੇ ਰਹੂੰਗੀ?
ਟਰੱਕ ਡਰਾਈਵਰ ਦੀ ਅ, ਮਤਲਬ ਮ੍ਰਿਤਕ ਹਾਲਤ 'ਚ ਲਾਸ਼ ਮਿਲੀ ਹੈ ਟਰੱਕ ਦੇ ਵਿੱਚ, ਤੇ ਅਸੀਂ ਤੁਰੰਤ ਚੌਂਕੀ ਤੋਂ ਆਏ ਹਾਂ ਤੇ ਆ ਕੇ ਦੇਖਿਆ ਕਿ ਇਹ ਡੈਡ ਟਰੱਕ ਡਰਾਈਵਰ ਲੱਗਦਾ ਕਿ ਸਾਇਲੈਂਟ ਅਟੈਕ ਹੋ ਗਿਆ।
ਹੂੰ
ਕਿਸੇ ਮਾਲਕ ਦਾ ਟਰੱਕ ਆ, ਟਰਾਂਸਪੋਰਟ ਸਮਾਨ ਕਰਦੇ ਆ ਜਿੱਦਾਂ ਮਾਰਕੀਟਾਂ ਦੇ ਵਿੱਚ, ਕੰਟੇਨਰ ਵਾਲਾ ਹਿਸਾਬ ਹੀ ਆ, ਵਿੱਚ ਸਮਾਨ ਜਾਂਦਾ ਆ, ਲਾਉਂਦੇ ਆ, ਰਾਤ ਨੂੰ ਹਨੇਰੇ ਗੱਡੀ ਚਲਾਉਂਦੇ ਆ।
ਅੱਛਾ,
ਗਿਆਰਾਂ ਵਜੇ ਘਰੋਂ ਆਇਆ ਪੈਸੇ ਦੇ ਕੇ ਕਹਿੰਦੇ।
ਤੇ ਤੁਹਾਨੂੰ ਕਿੰਨੀ ਕੁ ਦੇਰ ਪਹਿਲਾਂ ਪਤਾ ਲੱਗਿਆ?
ਮੈਨੂੰ ਤਾਂ ਆਇਆ, ਮੈਂ ਚਾਰ ਕੁ ਵਜੇ ਆਇਆ ਪਤਾ, ਫੇਰ ਪਤਾ ਲੱਗਾ ਮੈਨੂੰ।
Ludhiana ਦੇ ਬਸਤੀ ਜੋਧੇਵਾਲ ਚੌਂਕ ਤੋਂ ਹੁਣੇ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਟਰੱਕ ਚਾਲਕ ਟਰੱਕ ਦੇ ਵਿੱਚ ਹੀ ਜਿਹੜਾ ਹੈਗਾ ਉਹ ਅ, ਉਹਦੀ ਡੈੱਡ ਬੋਡੀ ਮਿਲੀ ਹੈਗੀ ਹੈ। ਉਹਨਾਂ ਦੇ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਉਹਨਾਂ ਦੇ ਜਿਹੜੇ ਭਰਾ ਨੇ, ਯਾਨੀ ਕਿ ਭੂਆ ਦਾ ਬੇਟਾ ਹੈ, ਉਹ ਇੱਥੇ ਪਹੁੰਚ ਚੁੱਕਾ ਹੈਗਾ। ਮੁਲਾਜ਼ਮ ਜਿਹੜੇ ਨੇ ਪਹੁੰਚ ਚੁੱਕੇ ਨੇ, ਪੀਸੀਆਰ ਤੋਂ ਬਾਅਦ ਥਾਣਾ ਪੁਲਿਸ ਵੀ ਜਿਹੜੀ ਹੈ ਪਹੁੰਚੀ ਹੈ ਔਰ ਪਤਨੀ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਬੁਰਾ ਹਾਲ ਹੈ, ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਅ, ਜਿਹੜਾ ਜਿਹਦੀ ਇਹ ਬੋਡੀ ਮਿਲੀ ਹੈ, ਇਹ ਟਰੱਕ ਚਾਲਕ ਹੈਗਾ, ਟਰੱਕ ਦੇ ਵਿੱਚ ਬੈਠਾ ਹੋਇਆ ਸੀਗਾ ਔਰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਉਹਦੀ ਪਤਨੀ ਦਾ ਕਿੰਨਾ ਬੁਰਾ ਹਾਲ ਹੈ ਔਰ ਮੁਲਾਜ਼ਮ ਸਾਂਭਣ ਦੀ ਕੋਸ਼ਿਸ਼ ਕਰ ਰਹੇ ਹੈ। ਉਹਨਾਂ ਦੀ ਪਤਨੀ ਇਸ ਵਕਤ ਬਹੁਤ ਜ਼ਿਆਦਾ ਆਪੇ ਤੋਂ ਬਾਹਰ ਹੋ ਰਹੇ ਹੈ, ਕਿਉਂਕਿ ਇੱਥੇ ਉਹਨਾਂ ਦੇ ਪਤੀ, ਉਹਨਾਂ ਦੇ ਹਸਬੰਡ ਜਿਹੜੇ ਨੇ ਉਹ ਡੈੱਡ ਪਾਏ ਗਏ ਨੇ ਔਰ ਇਸੇ ਟਰੱਕ ਦੇ ਅੰਦਰ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ। ਪੁਲਿਸ ਮੁਲਾਜ਼ਮ ਮੌਜੂਦ ਹੈ। ਵੀਰੇ ਜੀ, ਅ, ਕੀ ਸੂਚਨਾ ਮਿਲੀ ਸੀਗੀ ਇੱਥੇ?
ਅ, ਉਹਨਾਂ ਨੇ ਥੋੜੀ ਦੇਰ ਪਹਿਲਾਂ ਕੰਟਰੋਲ ਰੂਮ ਤੇ ਕਾਲ ਗਈ ਸੀ ਕਿ ਇੱਕ ਟਰੱਕ ਡਰਾਈਵਰ ਦੀ ਅ, ਮਤਲਬ ਮ੍ਰਿਤਕ ਹਾਲਤ 'ਚ ਲਾਸ਼ ਮਿਲੀ ਹੈ ਟਰੱਕ ਦੇ ਵਿੱਚ, ਤੇ ਅਸੀਂ ਤੁਰੰਤ ਚੌਂਕੀ ਤੋਂ ਆਏ ਹਾਂ ਤੇ ਆ ਕੇ ਦੇਖਿਆ ਕਿ ਇਹ ਡੈਡ ਟਰੱਕ ਡਰਾਈਵਰ ਲੱਗਦਾ ਕਿ ਸਾਇਲੈਂਟ ਅਟੈਕ ਹੋ ਗਿਆ ਇਹਨੂੰ।
ਹੂੰ ਹਾਂ, ਅੱਛਾ, ਇੱਕ ਚੀਜ਼ ਹੋਰ ਹੈਗੀ ਹੈ, ਇਹ ਟਰੱਕ ਜਦੋਂ ਆ ਕੇ ਦੇਖਿਆ ਇਹ ਬੰਦ ਸੀਗਾ ਜਾਂ ਖੁੱਲ੍ਹਾ ਹੀ ਸੀਗਾ ਇਹ?
ਇਹ ਟਰੱਕ ਇਸ ਤਰ੍ਹਾਂ ਹੀ ਬੰਦ ਪਿਆ ਸੀ।
ਹੂੰ, ਬੰਦ ਹੀ ਸੀਗਾ, ਮਤਲਬ ਇਹਦੇ ਅੰਦਰ ਹੀ ਉਹ ਪਏ ਹੋਏ ਸੀਗੇ।
ਹਾਂਜੀ ਹਾਂਜੀ।
ਤੇ ਅ, ਇਹਨਾਂ ਦੇ ਅ, ਘਰ ਦੇ ਵੀ ਆ ਚੁੱਕੇ, ਕਿੱਥੇ ਦੇ ਰਹਿਣ ਵਾਲੇ ਆ, ਲੋਕਲ ਹੈ?
ਇਹ ਸਾਹਮਣੇ ਹੀ ਰਹਿੰਦੇ ਆ ਜੀ, ਆ ਗਲੀ 'ਚ ਹੀ, ਅਟਲ ਨਗਰ 'ਚ।
ਅਗਲੇ ਦੀ। ਤੇ ਇਹ ਖੁਦ ਦਾ ਟਰੱਕ ਹੈ ਜਾਂ ਇਹਨਾਂ ਦਾ ਕਿੱਦਾਂ ਹੈ?
ਇਹ ਦੇਖਣਾ ਪਏਗਾ ਜੀ, ਵੈਰੀਫਾਈ ਕਰਦੇ ਆ ਜੀ। ਹੁਣ ਇਹ ਅਸੀਂ ਵੀ ਪੰਜ ਦਸ ਸੱਤ ਮਿੰਟ ਹੀ ਹੋਏ, ਇਹਨਾਂ ਨੂੰ ਵੀ ਪੰਜ ਸੱਤ ਮਿੰਟ ਹੋਏ ਪਤਾ ਲੱਗਿਆ।
ਹਾਂ, ਤੇ ਹੁਣ ਅਗਲੀ ਕਾਰਵਾਈ ਕੀ ਰਹੇਗੀ?
ਹੁਣ ਇਹਨਾਂ ਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚਰੀ 'ਚ ਰਖਵਾਉਂਦੇ ਹਾਂ ਤੇ ਅੱਜ ਫਰਦਰ ਇਨਵੈਸਟੀਗੇਸ਼ਨ ਜਿਹੜੀ ਇਹਦੀ ਕੀਤੀ ਜਾਏਗੀ ਇਹਦਾ ਜੀ।
ਤੇ ਬਿਲਕੁਲ ਫਰਦਰ ਇਨਵੈਸਟੀਗੇਸ਼ਨ ਹੋਏਗੀ ਕਿਉਂਕਿ ਪੋਸਟਮਾਰਟਮ ਕਰਵਾਇਆ ਜਾਏਗਾ, ਪਰ ਅ, ਜਿਸ ਹਿਸਾਬ ਨਾਲ ਡੈੱਡ ਬੋਡੀ ਜਿਹੜੀ ਹੈ ਇੱਥੇ ਪਈ ਹੈ, ਉਸ ਤੋਂ ਪੁਲਿਸ ਜਿਹੜੀ ਹੈ ਅੰਦਾਜ਼ਾ ਲਗਾ ਰਹੀ ਹੈਗੀ ਹੈ ਕਿ ਹੋ ਸਕਦਾ ਕਿ ਸਾਇਲੈਂਟ ਅਟੈਕ ਜਿਹੜਾ ਹੈ ਇਹਨਾਂ ਨੂੰ ਆਇਆ ਹੋਵੇ, ਪਰ ਡਿਟੇਲ ਦੀ ਜਿਹੜੀ ਅ, ਹੋਏਗੀ ਜਾਣਕਾਰੀ ਉਹ ਪੋਸਟਮਾਰਟਮ ਤੋਂ ਬਾਅਦ ਹੀ ਸਾਹਮਣੇ ਆ ਪਾਏਗੀ। ਔਰ ਜਿਹੜੇ ਇੱਥੇ ਪੀਸੀਆਰ ਤੋਂ ਆਏ ਸੀਗੇ ਮੁਲਾਜ਼ਮ, ਪਹਿਲਾਂ ਤੁਹਾਨੂੰ ਸੂਚਨਾ ਆਈ ਸੀਗੀ?
ਹਾਂਜੀ, ਸਾਨੂੰ ਕੰਟਰੋਲ ਤੋਂ ਮੈਸੇਜ ਆਇਆ ਸੀ ਵੀ ਉੱਥੇ ਗੱਡੀ ਤੇ ਡੈੱਡ ਬੋਡੀ ਪਈ ਹੈ।
ਹੂੰ ਹਾਂ
ਫਿਰ ਅਸੀਂ ਚੌਂਕੀ ਸੁਭਾਸ਼ ਨਗਰ ਨੋਟ ਕਰਾਇਆ, ਉੱਥੋਂ ਡਿਊਟੀ ਅਫਸਰ ਐਸਸੀ ਸੰਦੀਪ ਕੁਮਾਰ ਪਹੁੰਚ ਗਏ ਨੇ, ਜੋ ਇਹਨਾਂ ਦਾ ਪੋਸਟਮਾਰਟਮ ਕਰਵਾ ਕੇ ਪਤਾ ਚੱਲ ਜੂ ਵੀ ਕੀ ਕਾਰਨ ਹੈ ਮੌਤ ਦਾ।
ਹਾਂ ਜੀ। ਅ, ਇਹਨਾਂ ਦੀ ਡੈੱਡ ਬੋਡੀ ਨੂੰ ਜਿਹੜਾ ਹੁਣ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਏਗਾ। ਉਹਨਾਂ ਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਇੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਨਹੀਂ ਕਰਨਾ, ਮੈਂ ਨਹੀਂ ਵੱਢਣ ਦੇਣਾ ਉਹਨੂੰ ਕੁਝ ਵੀ।
ਉਹਨਾਂ ਦੇ ਜਿਹੜੇ ਬ੍ਰਦਰ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਕਿੱਥੇ ਦੇ ਰਹਿਣ ਵਾਲੇ ਹੈ ਔਰ ਇਹ ਜਿਨ੍ਹਾਂ ਦੀ ਡੈੱਡ ਬੋਡੀ ਟਰੱਕ ਦੇ ਅੰਦਰ ਮਿਲੀ ਹੈ, ਇਹ ਕੀ ਕੰਮ ਕਰਦੇ ਸੀਗੇ। ਵੀਰੇ ਜੀ, ਇਹ ਕਿੰਨਾਂ ਦੀ ਡੈੱਡ ਬੋਡੀ ਮਿਲੀ ਹੈਗੀ ਹੈ, ਕੌਣ ਨੇ ਇਹ?
ਇਹ ਮੇਰੇ ਭੂਆ ਦਾ ਮੁੰਡਾ ਜੀ, ਤੇ ਮੈਂ ਆਇਆ ਸੀ ਜਲੰਧਰੋਂ, ਮੈਂ ਵੀ ਆਇਆ ਤੇ ਮੈਨੂੰ ਨਾਲ ਹੀ ਇਹ ਕੁੜੀ ਦਾ ਫੋਨ ਆ ਗਿਆ ਤੇ ਕਹਿੰਦੇ ਕਿ ਦੀਪ ਪਿਆ ਹੈ, ਗੱਡੀ ਦੇ ਵਿੱਚ ਪਿਆ ਹੋਇਆ ਆ।
ਹਾਂ ਹਾਂ
ਬੋਲ ਡਰਾਈਵਰੀ ਕਰਦਾ ਜੀ ਆਪ ਇਹ।
ਇਹ ਆ ਡਰਾਈਵਰੀ ਕਰਦੇ ਹੈ?
ਇਹ ਇਹ ਆਪਣਾ ਨੀਗਾ, ਇਹ ਕਿਸੇ ਮਾਲਕ ਦਾ ਟਰੱਕ ਆ, ਟਰਾਂਸਪੋਰਟ ਸਮਾਨ ਕਰਦੇ ਆ ਜਿੱਦਾਂ ਮਾਰਕੀਟਾਂ ਦੇ ਵਿੱਚ।
ਇਹ ਟਰੱਕ ਇਹਨਾਂ ਦਾ ਆਪਣਾ? ਅੱਛਾ।
ਕੰਟੇਨਰ ਵਾਲਾ ਹਿਸਾਬ ਹੀ ਆ, ਵਿੱਚ ਸਮਾਨ ਜਾਂਦਾ ਆ, ਲਾਉਂਦੇ ਆ ਰਾਤ ਨੂੰ ਹਨੇਰੇ ਗੱਡੀ ਚਲਾਉਂਦੇ ਆ, ਰਾਤ ਨੂੰ ਚਲਾਉਂਦੇ ਆ, ਦਿਨੇ ਨਹੀਂ ਚਲਾਉਂਦਾ ਗੱਡੀ।
ਅੱਛਾ। ਤੇ ਇਹ ਫਿਰ ਇਹਦਾ ਟਰੱਕ 'ਚ ਕਿਸ ਤਰ੍ਹਾਂ, ਮਤਲਬ ਇਹ ਲੈ ਕੇ ਚੱਲੇ ਸੀ ਗੱਡੀ ਜਾਂ ਕਿੱਦਾਂ?
ਪਤਾ ਨਹੀਂ ਜੀ, ਗਿਆਰਾਂ ਵਜੇ ਘਰੋਂ ਪੈਸੇ ਦੇ ਕੇ ਆਏ ਆ, ਗਿਆਰਾਂ ਵਜੇ ਘਰੋਂ ਆਇਆ ਪੈਸੇ ਦੇ ਕੇ ਕਹਿੰਦੇ।
ਹਾਂ, ਤੇ ਤੁਹਾਨੂੰ ਕਿੰਨੀ ਕੁ ਦੇਰ ਪਹਿਲਾਂ ਪਤਾ ਲੱਗਿਆ?
ਮੈਨੂੰ ਤਾਂ ਆਇਆ, ਮੈਂ ਚਾਰ ਕੁ ਵਜੇ ਆਇਆ ਪਤਾ, ਫੇਰ ਪਤਾ ਲੱਗਾ ਮੈਨੂੰ।
ਅੱਛਾ, ਤੇ ਇਹ ਉਮਰ ਕਿੰਨੀ ਕੁ ਹੋਊਗੀ ਇਹਨਾਂ ਦੀ?
ਉਮਰ ਪਤਾ ਨਹੀਂ ਹੁਣ ਹੋਣੀ ਬੱਤੀ ਤੇਤੀ ਸਾਲ ਹੋਣੀ ਉਮਰ ਦਾ।
ਬੱਤੀ ਤੇਤੀ ਸਾਲ। ਤਾਂ ਬੱਤੀ ਤੇਤੀ ਸਾਲ ਇਹਨਾਂ ਦੀ ਉਮਰ ਦੱਸੀ ਜਾ ਰਹੀ ਹੈਗੀ ਹੈ, ਪਰ ਪਰਿਵਾਰ ਨੂੰ ਥੋੜੀ ਦੇਰ ਪਹਿਲਾਂ ਹੀ ਜਿਹੜਾ ਪਤਾ ਚੱਲਦਾ ਹੈਗਾ ਕਿ ਇੱਥੇ ਉਹਨਾਂ ਦੀ ਡੈੱਡ ਬੋਡੀ ਪਈ ਹੈ। ਜਿੱਦਾਂ ਹੀ ਪਤਾ ਚੱਲਦਾ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਫਿਲਹਾਲ ਡੈੱਡ ਬੋਡੀ ਨੂੰ ਮੋਰਚਰੀ 'ਚ ਰਖਵਾਇਆ ਜਾ ਰਿਹਾ, ਸਿਵਲ ਹਸਪਤਾਲ ਭੇਜਿਆ ਜਾ ਰਿਹਾ। ਮਾਮਲਾ ਸੁਭਾਸ਼ ਨਿਊ ਸੁਭਾਸ਼ ਨਗਰ ਥਾਣੇ ਦੇ ਵਿੱਚ ਦਰਜ ਕਰ ਲਿੱਤਾ ਗਿਆ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.